ਹਾਂਜੀ, ਸਤਿ ਸ੍ਰੀ ਅਕਾਲ ਜੀ। ਹੋਰ ਸਭ ਠੀਕ ਠਾਕ, ਸਾਰੇ ਵਧੀਆ? ਲਓ ਵੀ ਵਾਪਸ ਆ ਗਏ ਆ ਫੇਰ ਇੱਕ ਵਾਰੀ। ਤਾਂ ਤੁਹਾਨੂੰ ਦਿਖਾਉਣ ਲੱਗੇ ਮੁੰਡੇ ਦਾ ਵਿਆਹ ਹੋਇਆ ਸਾਡੇ ਦਾ, ਇਹਦਾ। ਤਾਂ ਵਿਚਾਰਾ ਆਪ ਹੀ ਲੱਗਾ ਹੋਇਆ ਆ, ਇਕੱਲਾ ਹੀ। ਲਾਲਾ ਗਿਆ ਹੋਇਆ ਵਿਆਹ ਤੇ ਕਿਸੇ ਦੇ, ਸਾਲਾ ਐਵੇਂ ਹੀ ਤੁਰ ਪੈਂਦਾ ਆ। ਇੱਧਰ ਦੇਖ ਓਏ ਛੋਟੇ ਵੀਰ, ਇੱਧਰ ਮੂੰਹ ਦਿਖਾ ਸਾਲਿਆ, ਲੋਕਾਂ ਨੂੰ ਪਤਾ ਲੱਗੇ। ਉਹ ਹੱਥ ਕਰਾ ਦਿੰਦਾ। ਹਾਂ, ਇੱਧਰ ਪਤਾ ਲੱਗੇ ਮੁੰਡੇ ਦਾ ਵਿਆਹ ਸਾਡੇ ਦਾ। ਸੋ ਆਹ ਦੇਖੋ ਜੀ, ਆਹ ਚ ਦਿਖਾਉਣਾ ਭੁੱਲ ਗਿਆ, ਆਹ ਚੁਗਾਠਾਂ, ਇਹਨਾਂ ਨੂੰ ਰੰਗ ਕਰਨੇ ਆ, ਨਵਾਂ ਘਰ ਆ ਇਹਨਾਂ ਦਾ। ਇਹਨਾਂ ਨੂੰ ਰੰਗ ਕਰਨਾ ਚੁਗਾਠਾਂ ਜੀਆਂ ਨੂੰ ਆਪਾਂ ਹੁਣ ਚਿੱਟੇ ਰੰਗ ਦਾ। ਇਹ ਸਾਲਾ ਲੱਗਾ ਹੋਇਆ ਦੁਪਹਿਰ ਦਾ ਸੀਮੈਂਟ ਲਾਉਣ ਹੀ, ਸੀਮੈਂਟ ਨਹੀਂ ਉਤਰਨ ਡਿਆ। ਤੇ ਬਾਕੀ ਮਿਲਦੇ ਆ ਤੁਹਾਨੂੰ ਅੱਗੇ ਜਾ ਕੇ, ਠੀਕ ਹੈ ਜੀ, ਓਕੇ ਬਾਏ। ਹਾਂਜੀ ਬਈ, ਮਿਲੋ ਵਿਆਹ ਵਾਲੇ ਮੁੰਡੇ ਨੂੰ, ਕੱਲ੍ਹ ਨੂੰ ਮਾਈਆ ਇਹਦਾ। ਤਾਂ ਬਾਕੀ ਲਾਈਟਾਂ ਲੂਟਾਂ ਲਾਤੀਆਂ ਆ ਘਰ ਨੂੰ, ਹਲਵਾਈ ਹਲਵਾਈ ਦਿਖਾ ਦਿੰਨੇ ਆ ਅੰਦਰ ਤੁਹਾਨੂੰ। ਹਾਂਜੀ, ਦੱਸੋ ਭਾਜੀ, ਕੀ ਕਹਿਣਾ ਤੁਹਾਡਾ ਹੁਣ? ਹੈਂ? ਕੁਛ ਤਾਂ ਕਹਿਣਾ ਚਾਹੀਦਾ। ਤੇ ਸੀਨ ਪਸੰਦ ਆ? ਹੈਂ? ਚਲੋ ਸਹੀ ਆ। ਜੇ ਕੋਈ ਹੈਗਾ ਲਾਂਭਾ ਹੁਣੇ ਦੱਸ ਦੇ ਭਰਾਵਾ। ਹੈਂ?
ਕੋਈ ਲਾਂਭਾ ਨਹੀਂ।
ਹਾਂ, ਕੋਈ ਹੋਇਆ ਹੁਣੇ ਹੁਣੇ ਦੱਸ ਦੀਂ, ਬਾਅਦ ਚ ਨਾ ਕਹੀਂ ਯਾਰ ਤੂੰ, ਹਲਵਾਈਆਂ ਦੇ ਪੈਸੇ ਰੱਖਣੇ ਆ। ਲਓ ਵੀ, ਆਹ ਮੁੰਡਾ ਅਜੇ ਸਾਡਾ, ਮਿਲੋ ਇਹਨੂੰ। ਅੱਜ ਮਾਈਆਂ ਲਾ ਕੇ ਅੱਜ ਸ਼ਗਨ ਆ ਮੁੰਡੇ ਦਾ। ਤਾਂ ਆਹ ਅੱਗੇ ਮਹਾਰਾਜ ਬਾਬਾ ਜੀ ਦਾ ਸਰੂਪ ਰੱਖ ਕੇ ਆਏ ਆ ਅਸੀਂ ਸਾਰਾ। ਉਹ ਨਾਲ ਸੀਗੇ ਛਲਾਂਟਰੂ ਜਿਹਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚਲੋ।
ਏਦਾਂ ਏਦਾਂ ਹੀ ਚੱਲਦਾ। ਇਹਨੂੰ ਵੇਟ ਕਰ ਓਏ।
ਵੇਟ ਕਰੋ ਇੱਥੇ, ਇੱਥੇ। Hello madam.
ਕਰ ਲਾ ਵੇਟ, ਡੰਬਲ ਚੱਕ ਲਾ।
ਭਾਜੀ, ਇੱਕ ਪੀਸ ਤੁਸੀਂ ਲਓ। ਬਾਕੀ ਦਾ ਪੀਸ ਲਓ। ਉਧਰ ਖਿਲਾਓ। ਇੱਧਰ ਵੀ
ਕਹਿੰਦੇ ਖਵਾਈ ਦਾ ਨਹੀਂ ਹੁੰਦਾ। ਏਦਾਂ ਤਾਂ ਸ਼ਾਮ ਤਾਈਂ ਖਵਾਈ ਜਾਊਂਗਾ ਫਿਰ।
ਹਾਂਜੀ ਮੈਮ, ਇੱਧਰ ਦੇਖੋ। ਹੈਲੋ।
ਵਿਚਾਰਿਆ, ਹਰ ਰਾਖੋ ਅੰਗੀ ਅੰਗ। ਗੁਰ ਅੰਮ੍ਰਿਤ ਸਰ ਨਰ ਲਾਇਆ, ਸਭ ਲਾਥੇ ਕਿਲਬਿਖ ਭੰਗ। ਹਰ ਦੀਨਾ ਦੀਨ ਦਿਆਲ।
ਸਾਰੇ ਵੀਰਾਂ ਨੇ ਅੱਜ ਨੱਚਣਾ, ਨੱਚ ਟੱਪ ਕੇ ਖੁਸ਼ੀ ਦਾ ਇਜ਼ਹਾਰ ਕਰਨਾ ਹੈ, ਕਿਉਂਕਿ ਥੋੜੇ ਕੁ ਪਲਾਂ ਦੇ ਵਿੱਚ
ਆਨੰਦ ਹੋਆ ਬਡ ਭਾਗੀ ਮਨ, ਹਰ ਹਰ ਮੀਠਾ ਗਾਇਆ। ਜਨ ਕਹੈ ਨਾਨਕ ਰਾਮ ਪਹਿਲੀ ਆਰੰਭ ਕਾਜ ਰਚਾਇਆ। ਹਰ ਪਹਿਲੜੀ ਲਾਵ, ਪਹਿਲੜੀ ਲਾਵ। ਹਰ ਦੂਜੜੀ ਲਾਵ ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ।
ਸਤਿਗੁਰ ਪੁਰਖ ਮਿਲਾਇਆ, ਸਤਿਗੁਰ ਪੁਰਖ ਮਿਲਾਇਆ ਬਲਰਾਮ ਜੀਓ। ਨਿਰਭਉ ਭੈ ਮਨ ਹੋਏ ਹਉਮੈ ਮੈਲ ਗਵਾਇਆ ਬਲਰਾਮ ਜੀਓ। ਨਿਰਮਲ ਭਉ ਪਾਇਆ, ਹਰਿ ਗੁਣ ਗਾਇਆ, ਮੀਠੈ ਨਾਮ ਹਦੂਰੀ। ਹਰਿ ਆਤਮ ਰਾਮ ਪਸਾਰਿਆ ਸੁਆਮੀ, ਸਰਬ ਰਹਿਆ ਭਰਪੂਰੀ। ਅੰਤਰ ਬਾਹਰ ਹਰਿ ਪ੍ਰਭ ਏਕੋ ਮਿਲ, ਹਰ ਜਨ ਮੰਗਲ ਗਾਏ। ਜਨ ਨਾਨਕ ਦੂਜੀ ਲਾਜ ਆਈ। ਮਨ ਚਿੰਦਿਆ ਫਲ ਪਾਇਆ ਸੁਆਮੀ, ਹਰਿ ਨਾਮ ਵਜੀ ਵਧਾਈ। ਹਰਿ ਪ੍ਰਭ ਠਾਕੁਰ ਕਾਜ ਰਚਾਇਆ ਤਨ ਹਿਰਦੈ ਨਾਮ ਵਿਗਾਸੀ। ਜਨ ਨਾਨਕ ਬੋਲੇ ਚੌਥੀ ਲਾਵ, ਜਨ ਬੋਲੇ ਚੌਥੀ ਲਾਵ, ਹਰਿ ਪਾਇਆ ਪ੍ਰਭ ਅਬ।
ਵਲੌਗ ਨਾਲ ਵਲੌਗ ਟਕਰਾ ਗਿਆ।
ਹਰ ਚੌਥੜੀ ਲਾ ਚੌਥੜੀ ਲਾ।
ਬਾਬੇ ਭਾਜੀ, ਕੀ ਕਹਿਣਾ ਤੁਹਾਡਾ ਅੱਜ ਦੇ ਵਿਆਹ ਬਾਰੇ?
ਬਹੁਤ ਵਧੀਆ, ਠੀਕ ਆ। ਓਏ, ਉਹ ਵੀਡੀਓ ਦੇਖੀ? Sweet okay, sweet okay. ਓਏ ਬਾਕੀ ਤੂੰ ਦੱਸ।
ਹਾਂਜੀ।
ਦੀ ਬੋਲੀ ਨਹੀਂ ਸੁਣੀ ਤੁਸੀਂ?
ਸੁਣੀ।
ਕਹਿੰਦਾ ਵਾਰੀ ਵਾਰਸੀ ਖੱਟਣ ਗਿਆ ਸੀ, ਖੱਟ ਕੇ ਲਿਆਂਦਾ ਬਤਾਊਂ। ਬਹਿ ਜਾ ਮੇਰੇ ਸਾਈਕਲ ਤੇ ਕਿੰਨੂ ਸਾਡਾ ਵੀਰ। ਲਓ ਜੀ।
ਮੁੰਡੇ ਦੇ ਮਾਮਾ ਜੀ, ਸਾਡੇ ਤਾਇਆ ਜੀ, ਸਾਡੇ ਤਾਇਆ ਜੀ ਬਹੁਤ।
ਹਾਂਜੀ ਗਾਇਸ, ਮਿਲੋ ਬਾਬੇ ਸਾਰਿਆਂ ਨੂੰ। ਬਾਕੀ ਟੱਕਰ ਦੇ ਤੁਹਾਨੂੰ।